ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਆਈਟਮ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਜੀ। ਅੱਜ ਦੇ ਜਿਹੜੇ ਸਾਡੇ ਸੂਟ ਰਹਿਣ ਵਾਲੇ ਆ, ਲੋਹੜੀ ਆਫਰ ਤੇ ਰਹਿਣਗੇ, ਠੀਕ ਹੈ ਜੀ। ਅੱਜ ਤੋਂ ਜਿਹੜੇ ਵੀ ਸੂਟ ਆਉਣਗੇ ਜੀ, ਲੋਹੜੀ ਆਫਰ ਤੇ ਰਿਹਾ ਕਰਨਗੇ। ਅੱਜ ਅਸੀਂ ਬੜੇ ਡਿਸਕਾਊਂਟਸ ਦੇ ਵਿੱਚ ਤੁਹਾਨੂੰ ਹੈਵੀ ਪਾਰਟੀ ਵੀਅਰ ਸੂਟ ਵੀ ਲੈ ਕੇ ਆਏ ਹਾਂ ਤੇ ਪਲੇਨ ਸਟੱਫ ਵੀ ਲੈ ਕੇ ਆਏ ਹਾਂ। ਮੇਰੀ ਵੀਡੀਓ ਦੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਬਣੇ ਰਹਿਣਾ ਤਾਂ ਕਿ ਅਸੀਂ ਤੁਹਾਨੂੰ ਬਹੁਤ ਸੋਹਣੇ ਪਲੇਨ ਵਰਕ ਵਾਲੇ ਸੂਟ ਵੀ ਦਿਖਾਵਾਂਗੇ ਤੇ ਥੋੜੇ ਜਿਹੇ ਪਾਰਟੀ ਵੀਅਰ ਸੂਟ ਵੀ ਦਿਖਾਵਾਂਗੇ ਜਿਹੜੇ ਲੋਹੜੀ ਆਫਰ ਤੇ ਲਗਾਏ ਗਏ ਆ। ਠੀਕ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ, ਫਸਟ ਸੂਟ ਚੈੱਕ ਕਰੋ ਜੀ, ਪੂਰੇ ਹੈਵੀ ਸੂਟ ਰਹਿਣਗੇ। ਠੀਕ ਹੈ ਜੀ, ਪੂਰੇ ਹੈਵੀ ਸੂਟ ਰਹਿਣਗੇ। ਇਹ ਕਰੇਬ ਹੈ, ਠੀਕ ਹੈ ਜੀ, ਸਟੱਫ ਰਹਿਣ ਵਾਲਾ ਕਰੇਬ, ਸਟੱਫ ਕਰੇਬ ਰਹਿਣ ਵਾਲਾ। ਨੀਚੇ ਤੁਸੀਂ ਦੇਖ ਸਕਦੇ ਹੋ ਪੂਰਾ ਹੈਵੀ ਵਰਕ ਹੈ, ਘੇਰੇ ਦੇ ਉੱਪਰ ਪੂਰਾ ਹੈਵੀ ਵਰਕ ਹੈ। ਜਿੰਨਾ ਮਰਜ਼ੀ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ, 25 26 ਤੱਕ ਘੇਰਾ ਪਿਆ ਜੀ ਇਹਦਾ, 30 ਤੱਕ ਵੀ ਰਹਿਣ ਵਾਲਾ ਘੇਰਾ, ਬਹੁਤ ਹੈਵੀ ਘੇਰਾ ਬਣਿਆ ਹੋਇਆ। ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਥ੍ਰੈਡ ਵਰਕ ਵੀ ਹੈ, ਹੈਂਡ ਵਰਕ ਵੀ ਹੈ। ਠੀਕ ਹੈ ਜੀ, ਉੱਪਰ ਨੈਕ ਤੱਕ ਵਰਕ ਬਣਿਆ ਹੋਇਆ, ਨੈਕ ਪੱਟੀ ਵੀ ਬਣੀ ਹੋਈ ਹੈ। ਚੈੱਕ ਕਰੋ, ਕਲਰ ਹੈਗਾ ਜਿਹੜਾ ਵਾਈਨ ਕਲਰ ਜੀ, ਵਾਈਨ ਕਲਰ ਹੈ। ਲੋਹੜੀ ਆਫਰ ਤੇ ਅਸੀਂ ਇਹ ਵਾਲੇ ਸੂਟ ਲਗਾਏ ਹੋਏ ਆ ਜੀ। ਇਹਦੇ ਨਾਲ ਜਿਹੜੀ ਬਾਟਮ ਤੇ ਵੀ ਤੁਹਾਨੂੰ ਹੈਵੀ ਵਰਕ ਮਿਲੂਗਾ, ਚੈੱਕ ਕਰ ਸਕਦੇ ਹੋ, ਇਹ ਵਾਲੀ ਬਾਟਮ ਤੇ ਹੈਵੀ ਵਰਕ ਆਊਗਾ। ਵਾਈਨ ਸ਼ੇਡ ਹੈ, ਸਟੱਫ ਬੜਾ ਫਾਈਨ ਰਹਿਣ ਵਾਲਾ, ਕਰੇਬ ਸਟੱਫ ਰਹੂਗਾ। ਇਹਦੇ ਨਾਲ ਜਿਹੜਾ ਦੁਪੱਟਾ ਆਉਣ ਵਾਲਾ ਜੀ, ਉਹ ਆਊਗਾ ਪਿਓਰ ਦਾ, ਫੋਰ ਸਾਈਡ ਵਰਕ ਹੋਇਆ ਦੁਪੱਟੇ ਦੇ, ਚੈੱਕ ਕਰ ਸਕਦੇ ਹੋ ਤੁਸੀਂ। ਲੈਸ ਪੱਟੀ ਵੀ ਦਿੱਤੀ ਗਈ ਹੈ ਫਿਨਿਸ਼ਿੰਗ ਦੇ ਨਾਲ। ਦੁਪੱਟਾ ਤੁਹਾਨੂੰ ਦਿਖਾਵਾਂਗੇ, ਬੜਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ, ਪੂਰਾ ਹੈਵੀ ਦੁਪੱਟਾ ਜੀ। ਦੇਖੋ ਜੀ, ਪੂਰਾ ਹੈਵੀ ਦੁਪੱਟਾ। ਤੁਸੀਂ ਲੋਹੜੀ ਆਫਰ ਤੇ ਕਿਸੇ ਨੂੰ ਗਿਫਟ ਕਰਨ ਵਾਸਤੇ, ਠੀਕ ਹੈ ਜੀ, ਕਿਸੇ ਨੂੰ ਲੋਹੜੀ ਦੇਣ ਵਾਸਤੇ ਤੁਸੀਂ ਸੂਟ ਦੇਣਾ ਜੀ, ਬਾਏ ਕਰ ਸਕਦੇ ਹੋ। ਆਫਰ ਪ੍ਰਾਈਸ ਦੇ ਵਿੱਚ ਇਹ ਵਾਲੇ ਸੂਟ ਲਗਾਏ ਗਏ ਆ। ਚੈੱਕ ਕਰੋ, ਪੂਰਾ ਹੈਵੀ ਫੋਰ ਸਾਈਡ ਦੁਪੱਟਾ ਰਹਿਣ ਵਾਲਾ ਪਿਓਰ ਦੇ ਵਿੱਚ, ਵਿੱਚ ਸੀਕੁਐਂਸ ਸਿੱਪੀ ਵਰਕ ਵੀ ਹੋਇਆ ਦੁਪੱਟੇ ਦੇ ਵਿੱਚ, ਦੇਖ ਸਕਦੇ ਹੋ, ਪੂਰਾ ਵਧੀਆ ਸੂਟ ਰਹਿਣ ਵਾਲਾ ਜੀ। ਪ੍ਰਾਈਸ ਦੇ ਰਹੇ ਹਾਂ ਸਿਰਫ ਤੁਹਾਨੂੰ 1450। 1450 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਆਫਰ ਤੇ ਲਗਾਏ ਗਏ ਆ ਜੀ ਇਹ ਵਾਲੇ ਸੂਟ। 1450 ਦੇ ਵਿੱਚ ਤੁਸੀਂ ਇੰਨਾ ਹੈਵੀ ਵਰਕ ਵਾਲਾ, ਪੌਂਚੇ ਤੇ ਵੀ ਪੂਰਾ ਹੈਵੀ ਵਰਕ ਆਊਗਾ ਜੀ। ਇਹ ਵਾਲਾ ਸੂਟ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ ਸਿਰਫ 1450 ਦੇ ਵਿੱਚ। ਚੈੱਕ ਕਰੋ ਜੀ, ਇਹਦੇ ਵਿੱਚ ਤੁਹਾਨੂੰ ਕਲਰ ਮਿਲਣ ਵਾਲਾ ਜੀ ਇੱਕ ਮਹਿੰਦੀ ਸ਼ੇਡ, ਸੌਰੀ ਇਹ ਮਾਊਸ ਕਲਰ ਹੈ ਜੀ। ਠੀਕ ਹੈ ਜੀ, ਇੱਕ ਇਹਦੇ ਵਿੱਚ ਤੁਹਾਨੂੰ ਮਾਊਸ ਕਲਰ ਮਿਲੂਗਾ। ਦੇਖੋ ਜੀ, ਇਹਦਾ ਵੀ ਵਰਕ ਇਹ ਵਾਲਾ ਰਹੂਗਾ, ਇਹਦੇ ਨਾਲ ਦੁਪੱਟਾ ਮਾਊਸ ਕਲਰ ਮਿਲੂਗਾ। ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਮਸਟਰਡ ਸ਼ੇਡ, ਮਿੱਠਾ ਜਿਹਾ ਪੀਲਾ ਕਲਰ ਮਿਲੂਗਾ ਜੀ। ਦੇਖੋ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ, ਤਿੰਨ ਕਲਰ ਮਿਲਣਗੇ ਜੀ ਇਹਦੇ ਵਿੱਚ। ਦੇਖੋ ਜੀ, ਇਹ ਵਾਲਾ ਕਲਰ ਮਿਲੂਗਾ, ਬੜੇ ਸੋਹਣੇ ਜਿਹੇ ਸੂਟ ਰਹਿਣ ਵਾਲੇ ਆ। ਹਾਂਜੀ, ਇਹਦੇ ਵਿੱਚ ਤੁਹਾਨੂੰ ਇੱਕ ਮਾਊਸ ਕਲਰ ਮਿਲਣਾ ਸੀ, ਇੱਕ ਇਹ ਵਾਲਾ ਕਲਰ ਮਿਲਣਾ ਸੀ, ਯੈਲੋ ਕਲਰ। ਇਹ ਵਾਲਾ ਰਹੂਗਾ ਇਹਨਾਂ ਦੁਪੱਟਾ ਪੂਰਾ ਹੈਵੀ ਵਰਕ ਵਾਲਾ। ਤੁਹਾਨੂੰ ਪਹਿਲਾਂ ਦੁਪੱਟਾ ਅਸੀਂ ਖੋਲ ਕੇ ਦਿਖਾਇਆ ਵੀ ਕਿੱਦਾਂ ਦੀ ਦੁਪੱਟੇ ਦੀ ਲੁੱਕ ਹੈ। ਇੱਕ ਇਹਦੇ ਵਿੱਚ ਮਿਲਣਾ ਤੁਹਾਨੂੰ ਮੋਰ ਪੰਖੀਆ ਕਲਰ। ਸਿਰਫ 1450 ਦੇ ਵਿੱਚ ਤੁਸੀਂ ਲੋਹੜੀ ਆਫਰ ਤੇ ਇਹ ਵਾਲੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਇੱਕ ਇਹ ਵਾਲਾ ਕਲਰ ਤੁਹਾਨੂੰ ਮੋਰ ਪੰਖੀਆ ਮਿਲਣਾ। ਚਾਰ ਕਲਰ ਇਹਦੇ ਵਿੱਚ ਅਵੇਲੇਬਲ ਹੈ। ਸਿਰਫ 1450 ਦੇ ਵਿੱਚ ਆਫਰ ਪ੍ਰਾਈਸ ਲਗਾਈ ਗਈ ਹੈ ਜੀ। ਲੈ ਸਕਦੇ ਹੋ ਸਾਡੇ ਕੋਲੋਂ ਪੂਰੇ ਹੈਵੀ ਵਰਕ ਵਾਲੇ ਸੂਟ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਪਲੇਨ ਸਟੱਫ, ਜੋ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਵਰਕ ਵਾਸਤੇ ਪਲੇਨ ਸਟੱਫ, ਜਿਹਦੀ ਪ੍ਰਾਈਸ ਰਹਿਣ ਵਾਲੀ ਹੈ ਸਿਰਫ 200 ਰੁਪਏ ਦਾ ਸੂਟ ਰਹਿਣ ਵਾਲਾ ਜੀ। ਕੱਟ ਰਹਿਣ ਵਾਲੀ ਹੈ 4.5 ਤੇ 4.75 ਤੱਕ। ਕੱਟ 4.5 ਤੇ 4.75 ਦੀ ਰਹਿਣ ਵਾਲੀ ਹੈ। 200 ਰੁਪਏ ਦਾ ਸੂਟ ਰਹੂਗਾ ਜੀ। ਠੀਕ ਹੈ ਜੀ, ਸਟੱਫ ਜਿਹੜਾ ਰਹੂਗਾ ਬੜਾ ਫਾਈਨ ਸਟੱਫ ਰਹਿਣ ਵਾਲਾ ਹੈ, ਵਰਕ ਵਾਲਾ ਸਟੱਫ ਰਹੂਗਾ। ਠੀਕ ਹੈ ਜੀ, ਆਫਰ ਦੇ ਵਿੱਚ ਸੂਟ ਲਗਾਏ ਅਸੀਂ ਇਹ ਵਾਲੇ। ਚੈੱਕ ਕਰੋ ਜੀ, ਇਹ ਵਾਲਾ ਮਹਿਰੂਨ ਸ਼ੇਡ ਦੀ ਵਿੱਚ ਹੈ। ਸਟੱਫ ਦੇਖ ਸਕਦੇ ਹੋ ਤੁਸੀਂ, ਐਦਾਂ ਦਾ ਸਟੱਫ ਤੁਹਾਨੂੰ 700-800 ਦਾ ਸੂਟ ਮਿਲਣਾ ਜੀ ਵਰਕ ਕਰਨ ਵਾਸਤੇ। ਚੈੱਕ ਕਰੋ ਨਜ਼ਦੀਕ ਤੋਂ, ਨਿਊ ਜਿਹਾ ਸਟੱਫ ਰਹਿਣ ਵਾਲਾ ਹੈ। ਤੁਹਾਨੂੰ 700-800 ਦਾ ਸੂਟ ਪੈਣਾ ਜੀ, ਅਸੀਂ ਸਿਰਫ ਤੁਹਾਨੂੰ ਦੇ ਰਹੇ ਹਾਂ 200 ਦੇ ਵਿੱਚ। ਕੱਟ ਰਹੂਗੀ 4.5 ਤੋਂ ਲੈ ਕੇ 4.75 ਤੱਕ। ਕਲਰ ਚੈੱਕ ਕਰੀ ਚਲੋ, ਇਹ ਵਾਲਾ ਕਲਰ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਬਹੁਤ ਹੀ ਫਾਈਨ ਸਟੱਫ ਹੈ, ਵਰਕ ਕਰਵਾਓ, ਹੈਂਡ ਵਰਕ ਕਰਵਾਓ। ਨਜ਼ਦੀਕ ਤੋਂ ਤੁਸੀਂ ਸਟੱਫ ਚੈੱਕ ਕਰ ਸਕਦੇ ਹੋ। ਦੇਖੋ ਜੀ, ਕੱਟ ਰਹੂਗੀ 4.5 ਤੋਂ ਲੈ ਕੇ 4.75 ਤੱਕ। ਹਾਂਜੀ, ਇਹ ਡਾਰਕ ਮੋਰ ਪੰਖੀਆ ਜਿਹੀ ਸ਼ੇਡ ਹੈ ਜੀ, ਪਰ ਕਲਰ ਥੋੜਾ ਡਲ ਆ ਰਿਹਾ ਕੈਮਰੇ 'ਚ। ਮੋਰ ਪੰਖੀਆ ਜਿਹੀ ਸ਼ੇਡ ਹੈ ਜੀ। ਇਹ ਵਾਲਾ ਇਹਦਾ ਸਿੱਧੀ ਸਾਈਡ ਹੈ, ਚਮਕ ਵਾਲੀ ਸਾਈਡ ਸਿੱਧੀ ਹੈ ਜੀ। ਇਹ ਸਟੱਫ ਬਹੁਤ ਹੀ ਫਾਈਨ ਰਹਿਣ ਵਾਲਾ ਹੈ। ਠੀਕ ਹੈ ਜੀ, ਕੱਟ ਰਹੂਗੀ 4.5 ਤੋਂ ਲੈ ਕੇ 4.75 ਤੱਕ। ਇਹ ਵਾਲਾ ਕਲਰ ਮਿਲੂਗਾ ਮੋਰ ਪੰਖੀਆ, ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ। ਇਹਦੇ ਉੱਪਰ ਥ੍ਰੈਡ ਵਰਕ ਕਰਵਾਓ, ਜਰੀ ਵਰਕ ਕਰਵਾਓ, ਹੈਂਡ ਵਰਕ ਕਰਵਾਓ, ਜਿੱਦਾਂ ਦੇ ਮਰਜ਼ੀ ਤੁਸੀਂ ਸੂਟ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਮਹਿੰਦੀਆ ਕਲਰ ਰਹਿਣ ਵਾਲਾ। ਸਟੱਫ ਤੁਸੀਂ ਨਜ਼ਦੀਕ ਤੋਂ ਦੇਖ ਸਕਦੇ ਹੋ ਜੀ, ਬਹੁਤ ਹੀ ਫਾਈਨ ਸਟੱਫ ਰਹਿਣ ਵਾਲਾ ਹੈ। ਠੀਕ ਹੈ ਜੀ, ਕੱਟ ਰਹਿਣ ਵਾਲੀ ਹੈ 4.5 ਤੋਂ 4.75 ਤੱਕ। ਸੂਟ ਦੀ ਪ੍ਰਾਈਸ ਰਹੂਗੀ ਸਿਰਫ 200। ਬਹੁਤ ਵੱਡੀ ਆਫਰ ਹੈ ਤੁਹਾਡੇ ਵਾਸਤੇ। 200 ਦੇ ਵਿੱਚ ਤੁਸੀਂ ਪਲੇਨ ਸੂਟ ਆਪ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਜਿੱਦਾਂ ਦੇ ਮਰਜ਼ੀ ਸੂਟ ਰੈਡੀ ਕਰੋ, ਦੋ ਸੂਟ ਲੈ ਸਕਦੇ ਹੋ, ਲਹਿੰਗਾ ਬਣਾਓ, ਸ਼ਰਾਰਾ ਬਣਾਓ, ਲਾਚਾ ਬਣਾਓ, ਜਿੱਦਾਂ ਦਾ ਮਰਜ਼ੀ ਤੁਸੀਂ ਲੈ ਸਕਦੇ ਹੋ। ਮਾਵਾਂ ਧੀਆਂ ਆਪਣਾ ਸੇਮ ਸੂਟ ਰੈਡੀ ਕਰ ਸਕਦੀਆਂ ਲੈ ਕੇ ਸਟੱਫ ਸਾਡੇ ਕੋਲੋਂ ਸਿਰਫ ਦੇਖੋ ਜੀ, ਸਟੱਫ ਬੜਾ ਹੀ ਫਾਈਨ ਹੈ, ਨਜ਼ਦੀਕ ਤੋਂ ਤੁਹਾਨੂੰ ਦਿਖਾ ਦਿੰਨੇ ਆ, ਬਹੁਤ ਹੀ ਫਾਈਨ ਸਟੱਫ ਰਹਿਣ ਵਾਲਾ ਜੀ। ਰੈੱਡ ਕਲਰ ਸੀ ਜੀ ਇਹ। ਇਹ ਥੋੜਾ ਜਿਹਾ ਮਹਿਰੂਨ ਸ਼ੇਡ ਦੇ ਵਿੱਚ ਰੈੱਡ ਹੈ ਜੀ। ਠੀਕ ਹੈ ਜੀ। ਇਹ ਵਾਲਾ ਟਮਾਟਰੀ ਰੈੱਡ ਹੈ ਜੀ। ਠੀਕ ਹੈ ਜੀ। ਕੱਟ ਰਹੂਗੀ 4.5 ਤੋਂ 4.75। ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਫਾਈਨ ਸਟੱਫ ਰਹਿਣ ਵਾਲਾ ਹੈ। ਚੈੱਕ ਕਰੋ, ਟਮਾਟਰੀ ਰੈੱਡ ਰਹਿਣ ਵਾਲਾ ਜੀ। ਇਹ ਵਾਲਾ ਫਿਰ ਆਊਗਾ, ਮੂੰਗੀਆ ਜਿਹਾ ਕਲਰ ਆਊਗਾ ਜੀ। ਠੀਕ ਹੈ ਜੀ। ਸਟੱਫ ਚੈੱਕ ਕਰੋ, ਬਹੁਤ ਹੀ ਫਾਈਨ ਸਟੱਫ ਰਹੂਗਾ, ਨਜ਼ਦੀਕ ਤੋਂ ਦੇਖ ਸਕਦੇ ਹੋ ਤੁਸੀਂ। ਮੂੰਗੀਆ ਕਲਰ ਹੈ ਜੀ, ਮੂੰਗੀਆ ਜਿਹਾ ਕਲਰ ਹੈ ਜੀ। ਇਹ ਵੀ ਮੂੰਗੀਆ ਕਲਰ ਆਊਗਾ ਜੀ। ਚੈੱਕ ਕਰੀ ਚਲੋ, ਸਕਰੀਨਸ਼ਾਟ ਲੈ ਕੇ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਤੁਹਾਡਾ ਆਰਾਮ ਨਾਲ 4.5 4.75 ਵਿੱਚ ਸੂਟ ਰੈਡੀ ਹੋਣਾ। ਇਹ ਵਾਲਾ ਦੇਖੋ ਜੀ, ਇਹ ਥੋੜਾ ਜਿਹਾ ਸ਼ਾਈਨ ਵਾਲਾ ਸਟੱਫ ਰਹੂਗਾ। ਦੇਖੋ ਜੀ, ਇਹ ਵੀ ਸਟੱਫ ਬੜਾ ਫਾਈਨ ਹੈ। ਹੈਂਡ ਵਰਕ ਕਰਵਾਓ, ਥ੍ਰੈਡ ਵਰਕ ਕਰਵਾਓ। ਇਹ ਥੋੜਾ ਜਿਹਾ ਮਜੈਂਟਾ ਜਿਹੀ ਸ਼ੇਡ ਵਿੱਚ ਹੈ ਜੀ। ਚੈੱਕ ਕਰੋ, ਮਜੈਂਟਾ ਸ਼ੇਡ ਦੇ ਵਿੱਚ ਰਹੂਗਾ, ਪਲੇਨ ਸਟੱਫ, ਸਿਰਫ 200 ਰੁਪਏ। ਠੀਕ ਹੈ ਜੀ। ਇਹ ਮੋਰ ਪੰਖੀ ਹੈ ਜੀ, ਬਲੂ ਜਿਹੀ ਸ਼ੇਡ ਦੇ ਵਿੱਚ ਮੋਰ ਪੰਖੀਆ ਕਲਰ ਰਹਿਣ ਵਾਲਾ। ਇਹਦੇ ਵਿੱਚ ਸੈਲਫ ਬਣਿਆ ਹੋਇਆ ਜੀ, ਸੈਲਫ ਪ੍ਰਿੰਟ ਦੇ ਵਿੱਚ ਹੈ। ਨਜ਼ਦੀਕ ਤੋਂ ਦੇਖੋ ਜੀ, ਇਹਦੇ ਵਿੱਚ ਨਾ ਐਦਾਂ ਲਾਈਨਾਂ ਆ ਗਈਆਂ, ਚੈੱਕ ਕਰੋ, ਉਹ ਸੈਲਫ ਦੇ ਵਿੱਚ ਲਾਈਨਾਂ ਬਣੀਆਂ ਹੋਈਆਂ। ਸਟੱਫ ਦਾ ਡਿਜ਼ਾਈਨਿੰਗ ਚੈੱਕ ਕਰੋ ਤੁਸੀਂ, ਨਜ਼ਦੀਕ ਤੋਂ ਦਿਖਾ ਦਿੰਦੇ ਆ ਤੁਹਾਨੂੰ। ਦੇਖੋ, ਐਦਾਂ ਸੈਲਫ ਦੇ ਵਿੱਚ ਲਾਈਨਾਂ ਬਣੀਆਂ ਹੋਈਆਂ ਜੀ, ਸੈਲਫ ਸਟੱਫ ਹੈ ਜੀ ਇਹ। ਇਹ ਵੀ ਮਹਿੰਦੀਆ ਸ਼ੇਡ ਹੈ ਜੀ, ਇਹ ਵੀ ਤੁਸੀਂ ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ। ਇਹਦੇ ਵਿੱਚ ਵੀ ਸੈਲਫ ਬਣਿਆ ਹੋਇਆ ਜੀ। ਇਹ ਵੀ ਸੈਲਫ ਦੇ ਵਿੱਚ ਹੈ ਜਿਹੜਾ, ਇਹ ਪਲੇਨ ਸਟੱਫ ਨਹੀਂ ਹੈਗਾ, ਇਹ ਸੈਲਫ ਦੇ ਵਿੱਚ ਹੈ ਜੀ। ਸੈਲਫ ਦੀ ਹਲਕੀ ਜਿਹੀ ਇਹਦੇ ਵਿੱਚ ਡਿਜ਼ਾਈਨਿੰਗ ਹੋਈ ਹੈ ਜੀ, ਚੈੱਕ ਕਰੋ ਨਜ਼ਦੀਕ ਤੋਂ। ਵਾਈਨ ਸ਼ੇਡ ਹੈ ਜੀ, ਇਹ ਵਾਈਨ ਸ਼ੇਡ ਰਹੂਗਾ ਜੀ। ਇਹ ਵਾਲਾ ਕਲਰ ਬੜਾ ਪਿਆਰਾ ਜਿਹਾ, ਹੋਰ ਹੀ ਮਹਿੰਦੀ ਨਹੀਂ ਕਹਿ ਸਕਦੇ ਅਸੀਂ, ਮੂੰਗੀਆ ਗ੍ਰੀਨ ਜਿਹਾ ਕਲਰ ਹੈ, ਨਿਊ ਜਿਹੀ ਸ਼ੇਡ ਹੈ। ਜਿਵੇਂ ਇਹ ਵਾਲਾ ਮਹਿੰਦੀਆ ਕਲਰ ਆਊਗਾ, ਇਹ ਡਿਫਰੈਂਟ ਕਲਰ ਹੈ, ਇਹ ਡਿਫਰੈਂਟ ਕਲਰ ਹੈ ਜੀ। ਬਹੁਤ ਪਿਆਰਾ ਕਲਰ ਹੈ, ਆਉਂਦਾ ਗ੍ਰੀਨ ਸ਼ੇਡ ਦੇ ਵਿੱਚ ਹੈ। ਇਹ ਵੀ ਸਟੱਫ ਤੁਸੀਂ ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ ਜੀ, ਫਾਈਨ ਸਟੱਫ ਹੈ ਜੀ। ਕੱਟ ਰਹੂਗੀ ਸਿਰਫ 4.5 ਤੋਂ ਲੈ ਕੇ 4.75 ਤੱਕ। ਇਹ ਵੀ ਸੈਲਫ ਦੇ ਵਿੱਚ ਰਹਿਣ ਵਾਲਾ ਸਟੱਫ ਹੈ, ਮਹਿੰਦੀ ਕਲਰ ਹੈ ਜੀ।
ਇਹ ਗਲਾਸ ਸਿਲਕ ਆਊਗੀ ਜੀ, ਦੇਖ ਸਕਦੇ ਹੋ ਨਜ਼ਦੀਕ ਤੋਂ, ਸ਼ਾਈਨਿੰਗ ਵਾਲਾ ਸਟਾਫ ਹੈ। ਹੈਂਡ ਵਰਕ ਲਈ ਬੜਾ ਪਿਆਰਾ ਰਹਿਣਾ ਇਹ ਵਾਲਾ ਸਟਾਫ ਵੀ। ਕੱਟ ਰਹੂਗੀ 4.5 ਤੋਂ 4.75। ਇਹ ਮਹਿਰੂਨ ਸ਼ੇਡ ਆ ਗਿਆ, ਇਹਦੇ ਵਿੱਚ ਬਰੀਕ ਬਰੀਕ ਲਾਈਨਾਂ ਬਣੀਆਂ ਹੋਈਆਂ। ਨਜ਼ਦੀਕ ਤੋਂ ਦੇਖੋ ਜੀ, ਬਰੀਕ ਜੀ ਸੈਲਫ ਲਾਈਨ ਬਣੀ ਹੋਈ ਹੈ। ਮਹਿਰੂਨ ਸ਼ੇਡ ਹੈ ਜੀ। ਪ੍ਰਾਈਸ ਸਿਰਫ 200। ਇਹ ਵੀ ਮੋਰ ਪੰਖੀਆ ਜੀ ਕਲਰ ਬਲੂ ਸ਼ੇਡ ਦੇ ਵਿੱਚ, ਇਹ ਵੀ ਸੈਲਫ ਦੇ ਵਿੱਚ ਰਹੂਗਾ ਜੀ। ਇਹ ਬੋਟਲ ਗ੍ਰੀਨ ਕਲਰ ਹੈ, ਚੈੱਕ ਕਰੋ, ਬੋਟਲ ਗ੍ਰੀਨ ਕਲਰ ਹੈ ਜੀ। ਇਹ ਵੀ ਬੋਟਲ ਗ੍ਰੀਨ ਕਲਰ ਹੈ ਜੀ। ਦੋ ਪੀਸ ਲੈ ਸਕਦੇ ਹੋ ਤੁਸੀਂ ਸਾਡੇ ਕੋਲ। ਇਹ ਬਲੈਕ ਸ਼ੇਡ ਦੇ ਵਿੱਚ ਹੈ, ਇਹ ਬਲੈਕ ਚ ਆਊਗਾ ਜੀ। ਇਹ ਵਾਈਨ ਸ਼ੇਡ ਦੇ ਵਿੱਚ ਹੈ ਜੀ, ਵਾਈਨ ਸ਼ੇਡ ਹੈ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ ਜੀ, ਵਾਈਨ ਸ਼ੇਡ ਦੇ ਵਿੱਚ ਹੈ। ਇਹ ਵੀ ਮੋਰ ਪੰਖੀਆ ਕਲਰ ਰਹਿਣ ਵਾਲਾ ਹੈ। ਸਿੱਧੀ ਸਾਈਡ ਦੇਖ ਸਕਦੇ ਹੋ, ਸ਼ਾਈਨਿੰਗ ਜਿਵੇਂ ਸਾਟਨ ਸਟਾਫ ਨਹੀਂ ਹੁੰਦਾ, ਉਹ ਵਾਲਾ ਸਟਾਫ ਹੈ ਜੀ। ਸਾਟਨ ਸਿਲਕ ਸਟਾਫ ਹੈ ਜੀ। ਨਜ਼ਦੀਕ ਤੋਂ ਦੇਖੋ, ਇਹ ਸਾਟਨ ਸਿਲਕ ਸਟਾਫ ਹੈ, ਸ਼ਾਈਨਿੰਗ ਵਾਲਾ ਸਟਾਫ ਰਹੂਗਾ ਜੀ। ਸਾਟਨ ਸਿਲਕ ਸਟਾਫ, ਸਿਰਫ 200 ਪ੍ਰਾਈਸ ਸੂਟ ਦੀ ਜੀ। ਇਹ ਵੀ ਸਾਟਨ ਸਟਾਫ ਰਹੂਗਾ ਜੀ। ਸਿੱਧੀ ਸਾਈਡ ਇਹ ਵਾਲੀ ਇਹਦੀ ਸਾਟਨ ਸਟਾਫ ਰਹਿਣ ਵਾਲਾ, ਸਾਟਨ ਸਿਲਕ ਸਟਾਫ ਹੈ ਜੀ। ਇਹ ਵਾਲਾ ਕਲਰ ਵੀ ਮੋਰ ਪੰਖੀਆ ਬਲੂ ਸ਼ੇਡ ਦੇ ਵਿੱਚ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਕਲਰ ਬੜਾ ਪਿਆਰਾ। ਇਹ ਵੀ ਸਾਟਨ ਸਿਲਕ ਸਟਾਫ ਰਹੂਗਾ ਜੀ। ਨਜ਼ਦੀਕ ਤੋਂ ਦੇਖੋ ਇਹਦੀ ਸ਼ਾਈਨਿੰਗ, ਠੀਕ ਹੈ ਜੀ। ਸਾਟਨ ਸਿਲਕ ਸਟਾਫ ਰਹੂਗਾ, ਸਿਰਫ 200 ਰੁਪਏ ਪ੍ਰਾਈਸ, ਕੱਟ ਰਹੂ 4.5 ਤੋਂ 4.75। ਇਹ ਰੈੱਡ ਸ਼ੇਡ ਦੇ ਵਿੱਚ ਹੈ ਜੀ, ਦੇਖੋ ਜੀ ਰੈੱਡ ਸ਼ੇਡ ਹੈ। ਇਹ ਵਾਈਨ ਸ਼ੇਡ ਦੇ ਵਿੱਚ ਹੈ, ਠੀਕ ਹੈ ਜੀ। ਇਹ ਫਿਰ ਮੋਰ ਪੰਖੀਆ ਕਲਰ ਆ ਗਿਆ ਜੀ। ਬੜੇ ਪਿਆਰੇ ਜਿਹੇ ਕਲਰ ਹੈ। ਇਸ ਤੋਂ ਅੱਗੇ ਤੁਹਾਨੂੰ ਹੋਰ ਕਲਰ ਦਿਖਾਵਾਂਗੇ। ਹਾਂਜੀ, ਇਹ ਬਰਬਰੀ ਸਟਾਫ ਰਹੂਗਾ ਜੀ। ਇਹਨਾਂ ਦੀ ਜਿਹੜੀ ਪ੍ਰਾਈਸ ਰਹੂਗੀ 200 ਰੁਪਏ, 225 ਰੁਪਏ ਪ੍ਰਾਈਸ ਰਹਿਣ ਵਾਲੀ ਹੈ। ਕੱਟ ਰਹੂਗੀ ਇਹ 5.5, 6.5 ਤੱਕ ਕੱਟ ਰਹਿਣ ਵਾਲੀ ਹੈ ਜੀ। 5.5 ਤੋਂ 6.5 ਤੱਕ ਕੱਟ ਰਹੂਗੀ, ਕੱਟ ਵੱਡੀ ਰਹੂਗੀ, ਬਰਬਰੀ ਸਟਾਫ ਰਹੂਗਾ। ਕਲਰ ਚੈੱਕ ਕਰੀ ਚੱਲੋ ਜੀ। ਇਹ 225 ਦਾ ਸੂਟ ਹੈ ਜੀ। ਇਹ ਦੇਖੋ ਜੀ, ਮਸਟਰਡ ਸ਼ੇਡ ਦੇ ਵਿੱਚ ਹੈ ਜੀ। 5.5 ਜਾਂ 5 ਜਾਂ 6.5 ਦੀ ਕੱਟ ਰਹਿਣ ਵਾਲੀ ਹੈ। 225 ਰੁਪਏ ਦਾ ਸੂਟ ਰਹੂਗਾ ਜੀ। ਇਹਦੀ ਕੱਟ ਵੱਡੀ ਹੈ ਜੀ। ਆਫ ਵਾਈਟ ਦੇ ਵਿੱਚ ਹੈ ਜੀ, ਬੜਾ ਪਿਆਰਾ ਜਿਹਾ ਹੈਂਡ ਵਰਕ ਕਰਵਾ ਸਕਦੇ ਹੋ, ਬੜਾ ਸੋਹਣਾ ਸੂਟ ਰੈਡੀ ਕਰ ਸਕਦੇ ਹੋ। 6.5 ਤੱਕ ਦੀ ਕੱਟ ਰਹਿਣ ਵਾਲੀ ਹੈ, 5.5 ਤੋਂ ਲੈ ਕੇ 6.5 ਦੀ ਕੱਟ ਰਹਿਣ ਵਾਲੀ ਹੈ। ਇਹ ਵਾਲਾ ਕਲਰ ਚੈੱਕ ਕਰੋ, ਇਹ ਬਰਬਰੀ ਦੇ ਵਿੱਚ ਹੈ ਜੀ। ਇਹ ਵੀ ਕੱਟ ਵੱਡੀ ਰਹਿਣ ਵਾਲੀ ਹੈ। 225 ਦਾ ਸੂਟ ਪੈਣ ਵਾਲਾ ਹੈ।
ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਇਹ ਵੀ ਬਰਬਰੀ ਦੇ ਵਿੱਚ ਰਹੂਗਾ। ਸਟੱਫ ਚੈੱਕ ਕਰੋ, ਬੜਾ ਫਾਈਨ ਜਿਹਾ ਸਟੱਫ ਹੈ। ਕੱਟ ਰਹੂਗੀ 5.5 ਤੋਂ ਲੈ ਕੇ 6.5 ਤੱਕ। ਠੀਕ ਹੈ ਜੀ, ਇਹਦੀ ਪ੍ਰਾਈਸ ਰਹੂਗੀ 225 ਰੁਪਏ। ਇਹਨਾਂ ਪੀਸਾਂ ਵਿੱਚੋਂ ਜਿਹੜੇ ਵੀ ਤੁਹਾਨੂੰ ਪੀਸ ਪਸੰਦ ਆਉਂਦੇ ਆ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਪਲੀਜ਼ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਕਿ ਐਦਾਂ ਸਾਡੀ ਨਵੀਂ ਵੀਡੀਓ ਦੇਖਣ ਦੇ ਲਈ, ਨਵਾਂ ਸਟੱਫ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਸਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ। ਠੀਕ ਹੈ ਜੀ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।